ਉਹ ਨੌਜਵਾਨ ਸਾਥੀਆਂ ਨੂੰ ਅਪੀਲ ਕਰਨ ਦੇ ਲਈ ਇਹ ਯਾਤਰਾ ਚਲਾਈ ਗਈ ਹੈ ਕਿ ਵੀਹ ਤਰੀਕ ਤੋਂ ਸਤਾਈ ਤਰੀਕ ਤੱਕ ਰੈਗੂਲਰ Amritsar ਦੁਸ਼ਹਿਰਾ ਗਰਾਊਂਡ ਦੇ ਵਿੱਚੋਂ ਰਣਜੀਤ ਐਵਨਿਊ ਤੋਂ ਬੱਸਿਸ ਜਾਣਗੀਆਂ। ਹਰੇਕ ਬੱਸ ਦੇ ਵਿੱਚ ਇਤਿਹਾਸ ਦੇ ਵਿਦਿਆਰਥੀ ਹੋਣਗੇ, ਉਹ ਵੱਧ ਚੜ੍ਹ ਕੇ ਇਹਦਾ ਇਤਿਹਾਸ ਦਾ ਵਿਦਿਆਰਥੀਆਂ ਨੂੰ, ਨੌਜਵਾਨਾਂ ਨੂੰ, ਨਵੀਂ ਪੀੜ੍ਹੀ ਨੂੰ ਦੱਸਣਗੇ। ਸਾਡੀ ਹਮੇਸ਼ਾ ਕੋਸ਼ਿਸ਼ ਰਹਿੰਦੀ ਹੈ ਵਿਦਿਆਰਥੀ ਜਥੇਬੰਦੀ ਤੋਂ ਲੈ ਕੇ ਹੁਣ ਤੱਕ ਦਾ ਜਿਹੜਾ ਸਾਡਾ ਸਫ਼ਰ ਹੈ ਵੀ ਅਸੀਂ ਐਸਾ ਕੋਈ ਜ਼ਰੂਰ ਉਪਰਾਲਾ ਕਰੀਏ ਵੀ ਨੌਜਵਾਨਾਂ ਨੂੰ ਇੱਕ ਸੇਧ ਮਿਲ ਸਕੇ ਵੀ ਕਿਸ ਤਰੀਕੇ ਦੇ ਨਾਲ ਪੰਜਾਬ ਤੇ ਪੰਜਾਬੀਅਤ ਨੂੰ ਜਿੰਦਾ ਰੱਖਿਆ ਜਾ ਸਕਦਾ ਹੈ। ਫਾਰਮ ਲਾਂਚ ਕੀਤੇ ਸੀ, ਦਸ ਬੱਸਿਸ ਦਾ ਸਾਡਾ ਫਾਰਮ ਲੋਟ ਸਵੇਰ ਦਾ ਅੱਜ ਤੱਕ ਚੱਲ ਚੁੱਕਿਆ ਹੈ। ਪਹਿਲੀਆਂ ਦਸ ਬੱਸਾਂ ਰਣਜੀਤ ਐਵਨਿਊ ਦੁਸ਼ਹਿਰਾ ਗਰਾਊਂਡ ਤੋਂ ਚੱਲਣਗੀਆਂ, ਅਗਲੀਆਂ ਉਸ ਤਰੀਕੇ ਦੇ ਨਾਲ ਹਮੇਸ਼ਾ ਰੋਜ਼ ਬੱਸ ਦੁਸ਼ਹਿਰਾ ਗਰਾਊਂਡ ਤੋਂ ਹੀ ਚੱਲਿਆ ਕਰੇਗੀ। ਇਹ ਇਹ ਸਾਡੀ ਜਿਹੜੀ ਬੱਸ ਯਾਤਰਾ ਹੈ, ਇਹ ਚਾਰ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਵੱਲੋਂ ਜਿਹੜੇ ਆ ਸ਼ਹੀਦੀ ਦਿਹਾੜੇ ਉਹਨਾਂ ਦੇ ਵੱਲੋਂ ਦਿੱਤੀਆਂ ਗਈਆਂ ਸ਼ਹਾਦਤਾਂ ਜੋ ਸਾਡੇ ਸਮਾਜ ਦੇ ਲਈ ਤੇ ਸਾਡੇ ਨੌਜਵਾਨਾਂ ਨੂੰ ਦੱਸਣ ਦੇ ਲਈ ਵੀ ਕਿਸ ਤਰੀਕੇ ਦੇ ਨਾਲ ਉਹ ਨਿੱਕੀਆਂ ਜਿੰਦਾਂ ਨੇ ਤੇ ਮਾਤਾ ਜੀ ਨੇ ਕਿਸ ਤਰੀਕੇ ਦੇ ਨਾਲ ਇਹਨਾਂ ਦਿਨਾਂ ਦੇ ਵਿੱਚ ਸਾਡੇ ਸਮਾਜ ਦੇ ਲਈ ਤੇ ਸਾਡੇ ਧਰਮ ਦੇ ਲਈ ਸ਼ਹਾਦਤਾਂ ਦਿੱਤੀਆਂ, ਉਹ ਨੌਜਵਾਨ ਸਾਥੀਆਂ ਨੂੰ ਅਪੀਲ ਕਰਨ ਦੇ ਲਈ ਇਹ ਯਾਤਰਾ ਚਲਾਈ ਗਈ ਹੈ ਕਿ ਵੀਹ ਤਰੀਕ ਤੋਂ ਸਤਾਈ ਤਰੀਕ ਤੱਕ ਰੈਗੂਲਰ Amritsar ਦੁਸ਼ਹਿਰਾ ਗਰਾਊਂਡ ਦੇ ਵਿੱਚੋਂ ਰਣਜੀਤ ਐਵਨਿਊ ਤੋਂ ਬੱਸਿਸ ਜਾਣਗੀਆਂ। ਹਰੇਕ ਬੱਸ ਦੇ ਵਿੱਚ ਇਤਿਹਾਸ ਦੇ ਵਿਦਿਆਰਥੀ ਹੋਣਗੇ, ਉਹ ਵੱਧ ਚੜ੍ਹ ਕੇ ਇਹਦਾ ਇਤਿਹਾਸ ਦਾ ਵਿਦਿਆਰਥੀਆਂ ਨੂੰ, ਨੌਜਵਾਨਾਂ ਨੂੰ, ਨਵੀਂ ਪੀੜ੍ਹੀ ਨੂੰ ਦੱਸਣਗੇ ਵੀ ਕਿਸ ਤਰੀਕੇ ਦੇ ਨਾਲ ਇਹ ਸਾਰਾ ਸ਼ਹੀਦੀ ਦਿਹਾੜਿਆਂ ਦੇ ਵਿੱਚ ਕਿਵੇਂ ਕਿਵੇਂ ਕੀ ਕੀ ਹੋਇਆ। ਇਹਨਾਂ ਦੇ ਨਾਲ ਅਸੀਂ ਹਮੇਸ਼ਾ ਇਹਨਾਂ ਦੇ ਨਾਲ ਬੱਸਿਸ ਦੇ ਨਾਲ ਐਂਬੂਲੈਂਸ ਵੀ ਜਾਏਗੀ। ਤੇ ਇੱਕ ਮੇਰੀ ਬੇਨਤੀ ਹੈ, ਅਸੀਂ ਫਾਰਮ ਲਾਂਚ ਕਰ ਰਹੇ ਹਾਂ, ਇਹ ਫਾਰਮ ਗੁਰਦੁਆਰਾ ਸਾਹਿਬ ਦੇ ਬਾਹਰ ਕਨੋਪੀਜ਼ ਲੱਗਣਗੀਆਂ, ਕਾਲਜਿਸ ਦੇ ਬਾਹਰ ਲੱਗਣਗੀਆਂ, ਯੂਨੀਵਰਸਿਟੀ ਦੇ ਬਾਹਰ ਲੱਗਣਗੀਆਂ। ਵੱਧ ਚੜ੍ਹ ਕੇ ਨੌਜਵਾਨ ਸਾਥੀ ਫਾਰਮ ਭਰਨ ਤੇ ਨਾਲ ਦੀ ਨਾਲ ਇਸ ਯਾਤਰਾ ਦਾ ਹਿੱਸਾ ਬਣਨ। ਦੇਖੋ, ਇਤਿਹਾਸ ਨੂੰ ਜਿਹੜੀ ਜਿਹੜੀ ਵੀ ਨੌਜਵਾਨ ਸ਼ਕਤੀ ਭੁੱਲਦੀ ਹੈ, ਉਹਨੂੰ ਅੱਗੇ ਜਾ ਕੇ ਸਮਾਜ ਨੂੰ ਉਹ ਬਹੁਤ ਜ਼ਿਆਦਾ ਖਰਾਬੀਆਂ ਤੇ ਬਹੁਤ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਸਾਡੀ ਹਮੇਸ਼ਾ ਕੋਸ਼ਿਸ਼ ਰਹਿੰਦੀ ਹੈ ਵਿਦਿਆਰਥੀ ਜਥੇਬੰਦੀ ਤੋਂ ਲੈ ਕੇ ਹੁਣ ਤੱਕ ਦਾ ਜਿਹੜਾ ਸਾਡਾ ਸਫ਼ਰ ਹੈ ਵੀ ਅਸੀਂ ਐਸਾ ਕੋਈ ਜ਼ਰੂਰ ਉਪਰਾਲਾ ਕਰੀਏ ਵੀ ਨੌਜਵਾਨਾਂ ਨੂੰ ਇੱਕ ਸੇਧ ਮਿਲ ਸਕੇ ਵੀ ਕਿਸ ਤਰੀਕੇ ਦੇ ਨਾਲ ਪੰਜਾਬ ਤੇ ਪੰਜਾਬੀਅਤ ਨੂੰ ਜਿੰਦਾ ਰੱਖਿਆ ਜਾ ਸਕਦਾ ਹੈ ਤੇ ਸਾਡੇ ਸ਼ਹੀਦਾਂ ਤੇ ਸਾਡੇ ਗੁਰੂਆਂ ਤੇ ਜਿਨ੍ਹਾਂ ਨੇ ਇੱਕ ਸਾਂਝੀਵਾਲਤਾ ਦਾ ਹਮੇਸ਼ਾ ਸੰਦੇਸ਼ ਦਿੱਤਾ, ਉਹਨਾਂ ਨੂੰ ਮੁੱਖ ਰੱਖਦੇ ਹੋਏ ਅਸੀਂ ਨੌਜਵਾਨਾਂ ਨੂੰ ਹਮੇਸ਼ਾ ਅਪੀਲ ਕਰਦੇ ਰਹਿੰਦੇ ਕਿ ਇਹੋ ਜਿਹੇ ਉਪਰਾਲੇ ਕਰਨੇ ਚਾਹੀਦੇ। ਦੇਖੋ, ਅਸੀਂ ਪਹਿਲਾਂ ਫਾਰਮ ਭਰਾਂਗੇ, ਫਾਰਮ ਦੇ ਅਕੋਰਡਿੰਗਲੀ ਜਿਹਨੂੰ ਜਿਹਨੂੰ ਜਿੱਦਣ ਦਾ ਹੀ ਬੱਸ ਦਾ ਸਲੋਟ ਮਿਲੇਗਾ, ਸੱਤ ਦਿਨ ਬੱਸਾਂ ਚੱਲਣਗੀਆਂ। ਵੀਹ ਤਰੀਕ ਦਾ ਜਿਹੜਾ ਅਸੀਂ ਅੱਜ ਸਵੇਰ ਤੋਂ ਫਾਰਮ ਲਾਂਚ ਕੀਤੇ ਸੀ, ਦਸ ਬੱਸਿਸ ਦਾ ਸਾਡਾ ਫਾਰਮ ਲੋਟ ਸਵੇਰ ਦਾ ਅੱਜ ਤੱਕ ਚੱਲ ਚੁੱਕਿਆ। ਪਹਿਲੀਆਂ ਦਸ ਬੱਸਾਂ ਰਣਜੀਤ ਐਵਨਿਊ ਦੁਸ਼ਹਿਰਾ ਗਰਾਊਂਡ ਤੋਂ ਚੱਲਣਗੀਆਂ, ਅਗਲੀਆਂ ਉਸ ਤਰੀਕੇ ਦੇ ਨਾਲ ਹਮੇਸ਼ਾ ਰੋਜ਼ ਬੱਸ ਦੁਸ਼ਹਿਰਾ ਗਰਾਊਂਡ ਤੋਂ ਹੀ ਚੱਲਿਆ ਕਰੇਗੀ।
ਆਨਲਾਈਨ ਫਾਰਮ ਵੀ ਭਰੇ ਜਾ ਰਹੇ ਨੇ ਜੀ?
ਇਹ ਆਨਲਾਈਨ ਫਾਰਮ ਵੀ ਭਰਿਆ ਗਿਆ ਹੈ। ਅਸੀਂ ਇੱਕ ਪੈਂਫਲੇਟ ਲਾਂਚ ਕੀਤਾ ਹੈ, ਫਿਰ ਉਹਨੂੰ ਐਡਵਰਟੀਜ਼ਮੈਂਟ ਦੇ ਲਈ ਹਰ ਜਗ੍ਹਾ ਤੇ ਲਾਵਾਂਗੇ। ਉਹ ਸਕੈਨ ਕਰਕੇ ਤੁਸੀਂ ਇੱਕ ਬਾਰਕੋਡ ਹੈ, ਉਹਨੂੰ ਫਾਰਮ ਨੂੰ ਆਨਲਾਈਨ ਵੀ ਭਰ ਸਕਦੇ ਹੋ। ਦੇਖੋ, ਮੈਂ ਬੇਨਤੀ ਕਰਨਾ ਚਾਹੂੰਗਾ ਸਾਰੇ ਅ, Amritsar ਨਿਵਾਸੀਆਂ ਨੂੰ, Amritsar ਨਾਰਥ ਦੇ ਨਿਵਾਸੀਆਂ ਨੂੰ ਵੀ ਵੱਧ ਚੜ੍ਹ ਕੇ ਇਸ ਯਾਤਰਾ ਦਾ ਹਿੱਸਾ ਬਣੋ। ਅਸੀਂ ਸਾਰੇ ਜਾਣੇ ਇਕੱਠੇ ਹੋ ਕੇ ਇੱਥੋਂ ਫ਼ਤਹਿਗੜ੍ਹ ਸਾਹਿਬ ਚੱਲੀਏ ਤੇ ਸ਼ਰਧਾ ਦੇ ਨਾਲ ਉਹਨਾਂ ਨਵੀਂ ਪੀੜ੍ਹੀ ਨੂੰ ਤੇ ਨਵੇਂ ਸਮਾਜ ਨੂੰ ਫਸਟ ਟਾਈਮ ਉਹਨਾਂ ਲੋਕਾਂ ਨੂੰ ਦੱਸੀਏ, ਵਿਦਿਆਰਥੀਆਂ ਵੱਲੋਂ ਕਿ ਆਪਣੇ ਵੱਲੋਂ ਵੀ ਵੀ ਉਹ ਸ਼ਹੀਦੀਆਂ ਕੀ ਸੀਗੀਆਂ, ਉਹ ਸ਼ਹਾਦਤਾਂ ਕੀ ਸੀਗੀਆਂ, ਉਹ ਸਾਰਾ ਕੁਝ ਉਹਨਾਂ ਨੂੰ ਦੱਸੀਏ ਤੇ ਸਮਝਾਈਏ।